ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੀ ਦਸਵੀਂ ਮੰਜ਼ਲ ਤੋਂ ਛਲਾਂਗ ਲਗਾ ਕੇ ਇੱਕ ਵਿਦਿਆਰਥੀ ਵੱਲੋਂ ਖੁਦਕੁਸ਼ੀ ਕਰ ਲਈ ਗਈ, ਜਿਸ ਦੀ ਪਛਾਣ ਮਯੰਕ ਅਗਰਵਾਲ ਵਜੋਂ ਹੋਈ ਹੈ, ਜੋ ਹਰਿਆਣਾ ਦੇ ਰੇਵਾੜੀ ਦਾ ਰਹਿਣ ਵਾਲਾ ਸੀ। ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਵੀਹ ਸਾਲਾ ਵਿਦਿਆਰਥੀ ਵੱਲੋਂ ਲਵਲੀ ਯੂਨੀਵਰਸਿਟੀ ਦੀ ਦਸਵੀਂ ਮੰਜ਼ਲ ਤੋਂ ਛਲਾਂਗ ਲਗਾ ਦਿੱਤੀ ਗਈ ਹੈ। ਐਸਪੀ ਫਗਵਾੜਾ ਅਨੁਸਾਰ ਉਕਤ ਵਿਦਿਆਰਥੀ ਦਾ ਕਮਰਾ ਥਰਡ ਫਲੋਰ ਤੇ ਸੀ। ਕੀ ਕਾਰਨ ਰਿਹਾ ਆਤਮ ਹੱਤਿਆ ਕਰਨ ਦਾ, ਇਸ ਦਾ ਖੁਲਾਸਾ ਨਹੀਂ ਹੋ ਸਕਿਆ, ਪਰ ਪੁਲਿਸ ਵੱਲੋਂ ਮ੍ਰਿਤਕ ਮਯੰਕ ਦਾ ਮੋਬਾਈਲ ਆਪਣੇ ਕਬਜ਼ੇ ਵਿੱਚ ਲੈ ਕੇ ਯੂਨੀਵਰਸਿਟੀ ਵਿੱਚ ਲੱਗੇ ਕੈਮਰੇ ਖੰਗਾਲੇ ਜਾ ਰਹੇ ਨੇ। ਪੁਲਿਸ ਅਧਿਕਾਰੀ ਅਨੁਸਾਰ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।
ਮੈਡਮ, ਇੱਕ ਲਵਲੀ ਦੇ ਵਿੱਚ ਜਿਹੜਾ ਸੁਸਾਈਡ ਦੇ ਰਿਗਾਰਡਿੰਗ ਥੋੜ੍ਹਾ ਜਿਹਾ ਪੁੱਛਣਾ ਸੀ ਸਟੂਡੈਂਟ ਦਾ ਜਿਹੜਾ। ਹਾਂਜੀ।
ਇਹਦਾ ਜੀ ਮਯੰਕ ਨਾਮ ਸੀ ਇਹਦਾ, ਅਰਾਊਂਡ ਵੀਹ ਕੁ ਸਾਲ ਦੀ ਉਮਰ ਸੀ ਇਹਦੀ ਔਰ ਇਹ computer science first year second semester ਦਾ ਸਟੂਡੈਂਟ ਸੀਗਾ।
ਹਾਂਜੀ। ਠੀਕ ਹੈ ਜੀ।
ਸਾਨੂੰ ਕੱਲ੍ਹ ਇਨਫੋਰਮੇਸ਼ਨ ਆਈ ਕਿ ਕਿਸੇ ਬੱਚੇ ਨੇ ਨਾ LPU ਦੇ ਵਿੱਚ ਹੋਸਟਲ ਤੋਂ ਜੰਪ, ਸੱਤਵੀਂ ਅੱਠਵੀਂ ਮੰਜ਼ਿਲ ਤੋਂ ਜੰਪ ਕਰਕੇ ਸੁਸਾਈਡ ਕਰ ਲਿਆ। ਫਿਰ ਅਸੀਂ ਮੌਕੇ 'ਤੇ ਗਏ।
ਠੀਕ ਹੈ ਜੀ।
ਸੋ ਮੌਕੇ 'ਤੇ ਸਾਰੇ ਨਾਲ ਦੇ ਉਹਦੇ ਜਿਹੜੇ ਬੱਚੇ, ਇੱਕ ਉਹਦਾ ਜਾਣਕਾਰ ਪੁਰਾਣਾ ਸੀਗਾ ਔਰ ਨਾਲ ਉਹਦੇ ਰੂਮਮੇਟਸ ਦੇ ਨਾਲ ਸਾਰਾ ਅਸੀਂ ਮੌਕਾ ਦੇਖਿਆ, ਰੂਮ ਵੀ ਉਹਦਾ ਸਾਰਾ ਸਰਚ ਕੀਤਾ ਔਰ ਫਿਰ ਐਗਜ਼ੈਕਟ ਸਾਰੀ ਡਿਟੇਲਸ ਆਈਆਂ ਕਿ ਇਹ ਨਾ ਰੂਮ ਨੰਬਰ ਥ੍ਰੀ ਜ਼ੀਰੋ ਵਨ 'ਚ ਰਹਿੰਦਾ ਸੀ ਥਰਡ ਫਲੋਰ 'ਤੇ, ਪਰ ਇਹ ਜੰਪ ਕੀਤਾ ਟੈਂਥ ਫਲੋਰ ਤੋਂ, ਨੈਕਸਟ ਬਲੋਕ, ਜੋ ਸਾਰੇ ਇੰਟਰਕਨੈਕਟਡ ਬਲੋਕ ਨੇ ਹੋਸਟਲ ਦੇ।
ਠੀਕ ਹੈ ਜੀ। ਓਕੇ ਜੀ।
ਤੋ ਹਾਂਜੀ, ਤੋ ਫਿਰ ਅਸੀਂ ਇਹਦੇ ਸਾਰੇ ਸੀ ਸੀ ਟੀ ਵੀ ਫੁਟੇਜਿਸ ਵੀ ਹਾਂਜੀ ਚੈੱਕ ਕੀਤੀਆਂ ਹੈਗੀਆਂ ਨੇ।
ਹਾਂਜੀ।
ਤੋ ਮਤਲਬ ਉਹਦੇ 'ਚ ਵੀ ਹਾਂਜੀ ਕੋਈ ਇੱਦਾਂ ਇਨਕ੍ਰੀਮੀਨੇਟਿੰਗ ਨਹੀਂ ਆਇਆ ਕੁਛ ਵੀ, ਵੀ ਉਹ ਆਪਣਾ ਹੀ ਸ਼ਾਇਦ ਕਿਸੇ ਸਟੇਟ ਆਫ ਮਾਇੰਡ ਦੇ ਵਿੱਚ ਸੀਗਾ ਕਿ ਜਿਹਦੇ ਕਰਕੇ ਉਹਨੇ ਇਸ ਤਰ੍ਹਾਂ ਕਰਿਆ ਹੈਗਾ।
ਓਕੇ। ਓਕੇ।
ਤੋ ਬਾਕੀ ਅਸੀਂ ਉਹਦਾ ਫੋਨ ਔਰ ਜਿਹੜਾ ਬਾਕੀ ਦਾ ਹੈਗਾ ਉਹ ਫੋਰੈਂਸਿਕ ਕਰਵਾ ਰਹੇ ਹਾਂ ਅਤੇ ਇਹਦੇ ਫਾਦਰ ਆ ਗਏ ਨੇ ਔਰ ਪੋਸਟਮਾਰਟਮ ਵਗੈਰਾ, ਬਾਕੀ ਜਿਵੇਂ ਸਾਨੂੰ ਸਟੇਟਮੈਂਟ ਦੇਣਗੇ ਉਸ ਤਰੀਕੇ ਨਾਲ ਕਰਾਂਗੇ ਜੀ।
ਠੀਕ ਹੈ ਜੀ। ਮੈਮ, ਅਦਰ ਅਦਰ ਸਟੇਟ ਦਾ ਹੈ ਜਾਂ ਪੰਜਾਬ ਦਾ ਹੀ ਹੈ ਜੀ?
ਹਰਿਆਣੇ ਦਾ ਜੀ ਇਹ, ਹਾਂਜੀ।
ਹਰਿਆਣਾ, ਕੋਈ ਸ਼ਹਿਰ ਜੀ ਮੈਮ, ਸਿਟੀ ਕੋਈ?
ਹਾਂਜੀ, ਰਿਵਾੜੀ ਹੈ ਜੀ।
ਰਿਵਾੜੀ ਦਾ ਜੀ। ਅਤੇ ਮੈਮ, ਸੁਸਾਈਡ ਦਾ ਕੋਈ ਕੋਈ ਸੁਸਾਈਡ ਨੋਟ ਵਗੈਰਾ ਕੁਛ ਹੋਇਆ ਜੀ ਰਿਕਵਰ ਵਗੈਰਾ?
ਜੀ ਜੀ। ਨਹੀਂ ਨਹੀਂ, ਨੋਟ ਕੋਈ ਨਹੀਂ ਹੈ ਜੀ।
ਠੀਕ।
ਨਹੀਂ ਨਹੀਂ, ਨੋਟ ਕੋਈ ਨਹੀਂ।
ਇਹ ਏਟਥ ਮੰਜ਼ਿਲ ਤੋਂ ਮੈਮ ਕੀਤਾ ਜਾਂ ਟੈਂਥ ਤੋਂ ਜੀ? ਟੈਂਥ ਫਲੋਰ, ਟੈਂਥ ਫਲੋਰ ਤੋਂ ਕੀਤਾ ਇਹਨੇ ਸੁਸਾਈਡ ਜਾਂ eighth floor?
ਹੈਂ ਜੀ? tenth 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 ਜੀ, ਟੈਂਥ ਜੀ ਜੀ।
ਟੈਂਥ ਫਲੋਰ। ਠੀਕ ਹੈ, thank you ma'am.
Okay ਜੀ, ਓਕੇ ਜੀ, ਓਕੇ।
ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੀ ਦਸਵੀਂ ਮੰਜ਼ਲ ਤੋਂ ਛਲਾਂਗ ਲਗਾ ਕੇ ਇੱਕ ਵਿਦਿਆਰਥੀ ਵੱਲੋਂ ਖੁਦਕੁਸ਼ੀ ਕਰ ਲਈ ਗਈ, ਜਿਸ ਦੀ ਪਛਾਣ ਮਯੰਕ ਅਗਰਵਾਲ ਵਜੋਂ ਹੋਈ ਹੈ, ਜੋ ਹਰਿਆਣਾ ਦੇ ਰੇਵਾੜੀ ਦਾ ਰਹਿਣ ਵਾਲਾ ਸੀ। ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਵੀਹ ਸਾਲਾ ਵਿਦਿਆਰਥੀ ਵੱਲੋਂ ਲਵਲੀ ਯੂਨੀਵਰਸਿਟੀ ਦੀ ਦਸਵੀਂ ਮੰਜ਼ਲ ਤੋਂ ਛਲਾਂਗ ਲਗਾ ਦਿੱਤੀ ਗਈ ਹੈ। ਐਸਪੀ ਫਗਵਾੜਾ ਅਨੁਸਾਰ ਉਕਤ ਵਿਦਿਆਰਥੀ ਦਾ ਕਮਰਾ ਥਰਡ ਫਲੋਰ ਤੇ ਸੀ। ਕੀ ਕਾਰਨ ਰਿਹਾ ਆਤਮ ਹੱਤਿਆ ਕਰਨ ਦਾ, ਇਸ ਦਾ ਖੁਲਾਸਾ ਨਹੀਂ ਹੋ ਸਕਿਆ, ਪਰ ਪੁਲਿਸ ਵੱਲੋਂ ਮ੍ਰਿਤਕ ਮਯੰਕ ਦਾ ਮੋਬਾਈਲ ਆਪਣੇ ਕਬਜ਼ੇ ਵਿੱਚ ਲੈ ਕੇ ਯੂਨੀਵਰਸਿਟੀ ਵਿੱਚ ਲੱਗੇ ਕੈਮਰੇ ਖੰਗਾਲੇ ਜਾ ਰਹੇ ਨੇ। ਪੁਲਿਸ ਅਧਿਕਾਰੀ ਅਨੁਸਾਰ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ।